ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸਿੱਖ ਰਹੇ ਹਾਂ ਪੱਥਰ ਟੰਕਾ। ਉਹਦੇ ਵਾਸਤੇ ਆਪਾਂ ਇਹਨੂੰ ਛਾਪ ਲਿਆ ਗਾ, ਐਵੇਂ ਕਰਕੇ ਡੰਡੀਆਂ ਲਾ ਲੈਣੀਆਂ ਇਹਨੂੰ। ਇਹ 5 ਡੰਡੀਆਂ ਦਾ ਵੀ ਬਣ ਜਾਂਦਾ ਤੇ 7 ਦਾ ਵੀ ਬਣ ਜਾਂਦਾ। ਆਪਾਂ ਜਿਹੜਾ ਬਣਾ ਰਹੇ ਹਾਂ ਉਹ 7 ਡੰਡੀਆਂ ਦਾ ਬਣਾ ਰਹੇ ਹਾਂ। ਇਹਨੂੰ ਪਹਿਲਾਂ ਆਪਾਂ ਉਲੀਕ ਲਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਭਰਨਾ ਸ਼ੁਰੂ ਕਰ ਦਿੱਤਾ। ਇੱਕ ਪਾਸੋਂ ਚੱਕ ਕੇ ਦੱਬ ਕੇ ਤੇ ਐਂ ਭਰ ਲੈਣਾ ਇਹਨੂੰ। ਹਾਂਜੀ, ਇਸੇ ਤਰ੍ਹਾਂ ਆਪਾਂ ਨੂੰ ਡਬਲ ਸ਼ੇਡ ਭਰ ਲਿਆ ਤੇ ਬਹੁਤ ਸੋਹਣਾ ਫੁੱਲ ਬਣ ਕੇ ਤਿਆਰ ਹੋ ਗਿਆ ਆਪਣਾ। ਇਹਨੂੰ ਆਪਾਂ ਸਾਰੇ ਸੂਟ ਵਿੱਚ ਵੀ ਐਵੇਂ ਫੁੱਲ ਬਣਾ ਕੇ ਪਾ ਸਕਦੇ ਹਾਂ ਤੇ ਬਹੁਤ ਸੋਹਣਾ ਫੁਲਕਾਰੀ ਦੀ ਤਰ੍ਹਾਂ ਲੱਗ ਰਿਹਾ ਇਹ ਬਿਲਕੁਲ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਵੀ ਚੈਨਲ ਨੂੰ ਕਰ ਲਿਓ। ਧੰਨਵਾਦ।